ਨਮਸਕਾਰ, ਤੁਸੀਂ ਦੇਖ ਰਹੇ ਹੋ one indianews. ਮੈਂ ਹਾਂ ਰਾਜਪਾਲ ਸਿੰਗਲਾ, ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀ ਖਬਰ। ਬਿਜਲੀ ਕਰਮਚਾਰੀਆਂ ਦੇ ਵੱਲੋਂ ਤੀਜੇ ਦਿਨ ਵੀ ਆਪਣੀ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਭਰਪੂਰ ਪ੍ਰਦਰਸ਼ਨ ਕੀਤਾ ਗਿਆ। ਇਸ ਚੱਲ ਰਹੀ ਬਿਜਲੀ ਮੁਲਾਜ਼ਮਾਂ ਦੇ ਰੋਸ ਪ੍ਰਦਰਸ਼ਨ ਦੇ ਕਾਰਨ ਐਸਡੀਓਆਂ ਨੇ ਦਫ਼ਤਰਾਂ ਦਾ ਕੰਮਕਾਰ ਛੱਡ ਕੇ ਗ੍ਰਿਡਾਂ ਦੀ ਕਮਾਨ ਸੰਭਾਲ ਲਈ ਹੈ, ਤਾਂ ਕਿ ਲੋਕਾਂ ਨੂੰ ਬਿਜਲੀ ਸਪਲਾਈ ਮਿਲਣ ਦੇ ਵਿੱਚ ਕੋਈ ਵੀ ਪਰੇਸ਼ਾਨੀ ਨਾ ਆਵੇ। ਮੂਣਕ ਬਿਜਲੀ ਗ੍ਰਿਡ ਵਿੱਚ ਡਿਊਟੀ ਕਰ ਰਹੇ ਐਸਡੀਓ ਦਰਸ਼ਨ ਸਿੰਘ ਬੰਗਾ ਨੇ ਕਿਹਾ ਕਿ ਬਿਜਲੀ ਮੁਲਾਜ਼ਮਾਂ ਦੀ ਚੱਲ ਰਹੀ ਹੜਤਾਲ ਦੇ ਕਾਰਨ ਸਾਨੂੰ ਅੱਠ ਘੰਟੇ ਡਿਊਟੀ ਕਰਨ ਦੀ ਬਜਾਏ ਚੌਵੀ ਚੌਵੀ ਘੰਟੇ ਡਿਊਟੀ ਕਰਨੀ ਪੈ ਰਹੀ ਹੈ। ਜੇਕਰ ਹੜਤਾਲ ਜਲਦੀ ਖਤਮ ਨਹੀਂ ਹੁੰਦੀ ਤਾਂ ਬਿਜਲੀ ਸਪਲਾਈ ਵਿੱਚ ਵੀ ਪਰੇਸ਼ਾਨੀ ਆ ਸਕਦੀਆਂ ਹਨ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਡਿਊਟੀ ਕਰ ਰਹੇ ਮੁਲਾਜ਼ਮ ਅਤੇ ਲੋਕਾਂ ਦੇ ਸਹਿਯੋਗ ਦੇ ਨਾਲ ਬੰਦ ਪਏ ਸੁਰਜਨ ਭੈਣੀ ਫੀਡਰ ਨੂੰ ਚਾਲੂ ਕਰ ਲਿਆ ਗਿਆ ਹੈ। ਇਸ ਗ੍ਰਿਡ ਦੇ ਅਧੀਨ ਵੀਹ ਫੀਡਰ ਚੱਲਦੇ ਹਨ। ਹੁਣ ਤੱਕ ਨੌਂ ਫੀਡਰਾਂ ਨੂੰ ਬਣਦੀ ਸਪਲਾਈ ਸਮੇਂ ਅਨੁਸਾਰ ਦਿੱਤੀ ਗਈ ਹੈ, ਬਾਕੀ ਫੀਡਰਾਂ ਨੂੰ ਵੀ ਸਪਲਾਈ ਦਿੱਤੀ ਜਾ ਰਹੀ ਹੈ। ਮੂਣਕ ਗ੍ਰਿਡ ਦੇ ਅੰਦਰ ਬਿਜਲੀ ਸਪਲਾਈ ਦੀ ਪਰੇਸ਼ਾਨੀ ਨੂੰ ਲੈ ਕੇ ਆ ਰਹੇ ਲੋਕਾਂ ਦਾ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਬਿਜਲੀ ਕਰਮਚਾਰੀਆਂ ਦੇ ਨਾਲ ਗੱਲ ਕਰਨੀ ਚਾਹੀਦੀ ਹੈ, ਤਾਂ ਜੋ ਆਪਣੀ ਹੜਤਾਲ ਨੂੰ ਖਤਮ ਕਰਕੇ ਕੰਮਾਂ ਤੇ ਆਉਣ, ਤਾਂ ਜੋ ਲੋਕਾਂ ਨੂੰ ਬਿਜਲੀ ਸਪਲਾਈ ਸੰਬੰਧੀ ਕੋਈ ਵੀ ਪਰੇਸ਼ਾਨੀ ਨਾ ਆਵੇ।
ਤੁਹਾਡਾ?
ਬਲਵੀਰ ਸਿੰਘ।
ਤੇ ਇੱਥੇ ਅੱਜ ਗ੍ਰਿਡ ਦੇ ਵਿੱਚ ਕੀ ਕਰਨ ਆਏ ਹੋ?
ਮੈਂ ਲਾਈਟ ਵਾਸਤੇ ਆਏ ਸਾਂ ਜੀ, ਲਾਈਟ ਕਦੀ ਬੰਦ ਹੋ ਜਾਂਦੀ ਏ, ਕਦੀ ਆ ਜਾਂਦੀ ਏ।
ਇੱਥੇ ਬੈਠਿਆ ਕੋਈ ਅਧਿਕਾਰੀ?
ਹਾਂ, ਬੈਠਾ ਅੰਦਰ ਇੱਕ।
ਕ- ਕੀ ਬੋਲਿਆ ਉਹ, ਕੀ ਰਿਸਪੌਂਸ ਦਿੱਤਾ?
ਉਹਨਾਂ ਨੇ ਕਿਹਾ ਵੀ ਦਸ ਮਿੰਟ ਹੋਏ ਨੇ ਚਲਾਈ ਨੂੰ ਇਹਦੇ ਲਾਈਨ ਨੂੰ, ਅਗਾਂਹ ਪਤਾ ਨਹੀਂ ਵੀ ਕਿਸ ਟਾਈਮ ਚੱਲੇਗੀ, ਕਿਸ ਟਾਈਮ ਬੰਦ ਹੋਊਗੀ।
ਤੁਹਾਨੂੰ ਲੱਗਦਾ ਨਹੀਂ ਜਿਵੇਂ ਕਿ ਬਿਜਲੀ ਕਾਮੇ ਨੇ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਪਹਿਲਾਂ ਤਿੰਨ ਦਿਨਾਂ ਦੀ ਉਹਨਾਂ ਦੀ ਹੜਤਾਲ ਸੀ, ਹੁਣ ਸਤਾਰਾਂ ਤੱਕ ਚਲੀ ਗਈ ਹੈ?
ਉਹਦੇ 'ਚ ਇਹਨਾਂ ਨੂੰ ਹੁਣ ਪਤਾ ਤਾਂ ਲੱਗਦਾ ਵੀ ਇਹ ਗੌਰਮੈਂਟ ਨੂੰ ਸੋਚਣਾ ਚਾਹੀਦਾ ਵੀ ਇਹ ਕਾਹਤੋਂ ਹੜਤਾਲ ਕਰਦੇ ਨੇ, ਇਹਨਾਂ ਦੀਆਂ ਮੰਗਾਂ ਦਾ ਪਤਾ ਕਰਨ। ਹੂੰ।
ਅਹ ਫਿਰ ਇਹ ਕਿਤੇ ਨਾ ਕਿਤੇ ਲੱਗਦਾ ਨਹੀਂ ਸਰਕਾਰ ਦੀ ਨਾਕਾਮੀਆਂ ਨੇ ਵੀ ਇਹਨਾਂ ਨਾਲ ਬੈਠ ਕੇ ਗੱਲ ਕਰ?
ਹਾਂ, ਬੈ ਇਹ ਤਾਂ ਇਹਨਾਂ ਦਾ ਹੱਕ ਬਣਦਾ ਸਰਕਾਰ ਦਾ ਬੈਠ ਕੇ ਗੱਲਬਾਤ ਕਰਨ, ਜਿਹੜੇ ਇੱਥੋਂ ਦੇ ਮੁੱਖ ਨੇ ਲੀਡਰ।
ਤੇ ਜੇਕਰ ਇਹ ਲੰਬੀ ਚਲੀ ਗਈ ਤਾਂ ਕਿੰਨੀ ਕੁ ਪਰੇਸ਼ਾਨੀ ਆ ਸਕਦੀ ਹੈ?
ਇਹ ਤਾਂ ਪਰੇਸ਼ਾਨੀ ਹੈ ਹੀ ਹੈ ਵੀ ਜੇ ਲੰਮੀ ਟੁਰ ਗਈ ਤੇ ਫਿਰ ਜਿਹੜੀਆਂ ਫਸਲਾਂ ਕੱਚੀਆਂ ਨੇ ਉਹ ਕੱਚੀਆਂ ਹੀ ਰਹਿ ਜਾਣਗੀਆਂ, ਜਿਹੜੀਆਂ ਪੱਕ ਗਈਆਂ ਪੱਕ ਜਾਣਗੀਆਂ।
ਮੇਰੇ ਕੋਲ ਤਾਂ ਮੈਂ ਆਪਣੇ ਕਨਾਲ ਦਾ ਬੰਦਾ ਨਹੀਂ ਆਇਆ ਨਹੀਂ।
ਚਲੋ ਠੀਕ ਹੈ।
ਹਾਂਜੀ ਸਰ, ਅਹ ਕੀ ਨਾਮ ਹੈ ਜੀ ਤੁਹਾਡਾ?
ਮੈਂ ਜੀ ਦਰਸ਼ਨ ਸਿੰਘ, ਐਸਡੀਓ ਸਬ ਡਿਵੀਜ਼ਨ ਬੰਗਾ। ਤੇ ਜੋ ਸਾਡੇ ਦਫ਼ਤਰ ਦੇ ਵਿੱਚ ਸਾਰੇ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਨੇ ਸਾਡੇ, ਇਹਨਾਂ ਦੇ ਜਿਹੜੀ ਅਹ, ਛੁੱਟੀਆਂ ਚੱਲ ਰਹੀਆਂ ਨੇ। ਪਹਿਲਾਂ ਇਹਨਾਂ ਨੇ ਮੁਲਾਜ਼ਮਾਂ ਨੇ ਤਿੰਨ ਦਿਨਾਂ ਦੀਆਂ ਛੁੱਟੀਆਂ ਭਰੀਆਂ ਸੀਗੀਆਂ ਤੇ ਬੋਰਡ ਨਾਲ ਕੋਈ ਜਿਹੜਾ ਸਮਝੌਤਾ ਨਾ ਹੋਣ ਕਰਕੇ ਇਹਨਾਂ ਨੇ ਛੁੱਟੀਆਂ ਜਿਹੜੀਆਂ ਇਨ ਵਧਾ ਦਿੱਤੀਆਂ। ਹੁਣ ਸਤਾਰਾਂ ਤਰੀਕ ਤੱਕ ਜਿਹੜੀਆਂ ਹੈਗੀਆਂ ਨੇ ਸਾਰੇ ਮੁਲਾਜ਼ਮਾਂ ਦੀਆਂ ਛੁੱਟੀਆਂ ਨੇ। ਕੋਈ ਮੁਲਾਜ਼ਮ ਡਿਊਟੀ ਤੇ ਹਾਜ਼ਰ ਨਹੀਂ ਹੈਗਾ। ਉਹ ਸਿਰਫ ਅਧਿਕਾਰੀ ਹੀ ਸਾਰੇ ਸਾਹ ਪੰਜਾਬ ਦੇ ਸਾਰੇ ਗ੍ਰਿਡਾਂ ਦੇ ਅਧਿਕਾਰੀ ਬੈਠੇ ਹਨ, ਜੋ ਕਿ ਲਾਈਨਾਂ ਦਾ ਦੇਖ ਰਹੇ, ਗ੍ਰਿਡ ਦੇਖ ਰੇਖ ਕਰ ਰਹੇ ਹਨ।
ਤੁਹਾਡੀ ਕਿਹੜੇ ਕਿਹੜੇ
ਮੈਂ ਇਸ ਟਾਈਮ ਮੂਣਕ ਗ੍ਰਿਡ ਤੇ ਬੈਠਾ ਤੇ ਮੂਣਕ ਗ੍ਰਿਡ ਦੇ ਵਿੱਚ ਮੈਂ ਅ, ਪਰਸੋਂ ਬਾਈ ਘੰਟਾ ਬਾਅਦ ਡਿਊ- ਬਾਈ ਘੰਟੇ ਡਿਊਟੀ ਦੇਣ ਤੋਂ ਬਾਅਦ ਚਲਿਆ ਗਿਆ ਸੀਗਾ ਤੇ ਹੋਰ ਅਫਸਰ ਆ ਗਿਆ ਸੀਗਾ। ਕੱਲ ਫੇਰ ਦੁਬਾਰਾ ਆ ਗਿਆ ਦਸ ਕੁ ਵਜੇ, ਕੱਲ ਫੇਰ ਆ ਗਿਆ। ਉਦੋਂ ਤੋਂ ਲਗਾਤਾਰ ਫੇਰ ਮੈਂ ਅੱਜ ਤੱਕ ਬੈਠਿਆ ਡਿਊਟੀ ਤੇ ਤੇ ਡਿਊਟੀ ਤੇ ਬੈਠ ਕੇ ਜਿਹੜੇ ਫੀਡਰ ਨੇ, ਲੋਕਾਂ ਦੀਆਂ ਸਮੱਸਿਆਵਾਂ ਨੇ, ਉਹ ਸਾਰੀਆਂ ਦੂਰ ਕੀਤੀਆਂ ਨੇ ਤੇ ਸਪਲਾਈ ਚਲਾਈ ਹੈ। ਮੇਰੇ ਕੋਲ ਇੱਥੇ ਲਗਭਗ ਇਸ ਗ੍ਰਿਡ ਤੇ ਵੀਹ ਫੀਡਰ ਚੱਲਦੇ ਨੇ, ਜਿਨ੍ਹਾਂ ਦੇ ਵਿੱਚੋਂ ਮੈਂ ਲਗਭਗ ਨੌ ਫੀਡਰਾਂ ਦੀ ਜਿਹੜੀ ਸਪਲਾਈ ਆ ਪੂਰੀ ਦੇ ਦਿੱਤੀ ਆ, ਕੰਪਲੀਟ ਹੋ ਗਈ ਸਪਲਾਈ। ਤੇ ਇਸ ਟਾਈਮ ਛੇ ਕੁ ਫੀਡਰ ਜਿਹੜੇ ਚੱਲ ਹੁਣ ਚੱਲ ਰਹੇ ਨੇ, ਜਿਹੜੇ ਚਲਾਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਫੀਡਰ ਜਿਹੜਾ ਸਾਡਾ ਇਹ ਸੀਗਾ ਸੁੱਜਣ ਭੈਣੀ ਫੀਡਰ, ਇਹ ਫਾਲਟ ਸੀਗਾ ਤੇ ਪਬਲਿਕ ਮੇਰੇ ਕੋਲ ਆਈ, ਉਹ ਕਹਿੰਦੇ ਵੀ ਅਸੀਂ ਨੇ ਫਾਲਟ ਆ ਜਿਹੜਾ ਸਾਨੂੰ ਪਤਾ ਹੈ ਵੀ ਕਿੱਥੇ ਹੈ। ਤੇ ਮ- ਉਹਨਾਂ ਨੇ ਫਾਲਟ ਲੈਣਾ ਅੰਦਰੋਂ ਬੰਦੇ ਸੀ, ਉਹਨਾਂ ਨੇ ਫਾਲਟ ਦੂਰ ਕਰ ਦਿੱਤਾ, ਫਾਲਟ ਕੱਢ ਦਿੱਤਾ ਤੇ ਫਿਰ ਇਕੱਠੇ ਹੋ ਕੇ ਆਏ ਵੀ ਸਾਡਾ ਜਿਹੜਾ ਫਾਲਟ ਅਸੀਂ ਦੂਰ ਕਰਤਾ, ਸਾਡੀ ਲਾਈਟ ਚੜਾਓ। ਚਲੋ ਮੈਂ ਇਹਨਾਂ ਦੇ ਪਬਲਿਕ ਦੇ ਕਹਿਣ ਮੁਤਾਬਕ ਚਲੋ ਇਕੱਠੇ ਹੋ ਕੇ ਆ ਗਏ, ਫਾਲਟ ਦੂਰ ਕਰਤਾ, ਗ੍ਰਿਡ ਤੋਂ ਲਾਈਟ ਚਲਾਤੀ, ਚੱਲ ਗਈ ਲਾਈਟ। ਇਸ ਟਾਈਮ ਉਹਨਾਂ ਦਾ ਫੀਡਰ ਵੀ ਚੱਲਣ ਲੱਗ ਰਿਹਾ। ਮੇਰੇ ਸਾਰੇ ਫੀਡਰ, ਨੌ ਫੀਡਰ ਦੀ ਸਪਲਾਈ ਕੰਪਲੀਟ ਹੋ ਗਈ, ਪੰਜ ਫੀਡਰ ਚੱਲਣ ਲੱਗ ਰਹੇ ਨੇ, ਛੇ ਫੀਡਰ ਰਹਿ ਗਏ ਜਿਹੜੇ ਕਿ ਉਹ ਤਿੰਨ ਵਜੇ ਚਲਾ ਦਾਂਗੇ, ਉਹਨਾਂ ਦੀ ਸਪਲਾਈ ਪੂਰੀ ਹੋ ਜਾਊਗੀ। ਬਲਕਿ ਗ੍ਰਿਡ ਤੇ ਇਸ ਤਰ੍ਹਾਂ ਦੀ ਹਜੇ ਤਾਂ ਇਸ ਟਾਈਮ ਤੱਕ ਕੋਈ ਪ੍ਰੋਬਲਮ ਨਹੀਂ ਹੈਗੀ।
ਹੁਣ ਤੁਹਾਨੂੰ ਕਿੰਨੇ ਘੰਟੇ ਹੋ ਗਏ ਜੀ ਡਿਊਟੀ ਤੇ ਤਾਇਨਾਤ?
ਮੈਂ ਦਸ ਵਜੇ ਬੈਠਾ ਸੀ ਕੱਲ, ਦਸ ਤੋਂ ਦਸ ਲੱਖ ਹੋ ਗਏ ਜੀ, ਲਗਭਗ ਬਾਰਾਂ ਘੰਟੇ ਹੋ ਗਏ ਜੀ।
ਤੇ ਲੱਗਦਾ ਨਹੀਂ ਤੁਹਾਨੂੰ ਵੀ ਤੁਹਾਡੀ ਡਿਊਟੀ ਅੱਠ ਘੰਟੇ ਬਣਦੀ ਹੈ, ਤੁਸੀਂ ਬਾਰਾਂ
ਹਾਂ, ਡਿਊਟੀ ਪਹਿਲਾਂ ਬਾਈ ਘੰਟੇ ਪਹਿਲਾਂ ਦੇ ਚੁੱਕਿਆ ਤੇ ਹੁਣ ਲਗਾਤਾਰ ਜਦੋਂ ਕੋਈ ਅਫਸਰ ਅਲਟਰਨੇਟ ਸਾਨੂੰ ਮਿਲ ਜਾਂਦਾ, ਅਫਸਰ ਭੇਜ ਦਿੰਦੇ ਨੇ ਤਾਂ ਡਿਊਟੀ ਹੋਰ ਬੰਦਾ ਬਹਿ ਜਾਂਦਾ, ਅਦਰਵਾਈਜ਼ ਜੇ ਮਿਲੇ ਨਾ ਤਾਂ ਬੈਠੇ ਰਹਿੰਦੇ ਆ। ਤੇ ਮੈਂ ਵੀ ਬ- ਬ- ਬਲਕਿ ਕਾਫੀ ਘੰਟੇ ਹੋ ਗਏ ਬੈਠੇ ਨੂੰ, ਵੀਹ ਬਾਈ ਘੰਟੇ ਪਹਿਲਾਂ ਬੈਠਾ ਰਿਹਾ ਤੇ ਹੁਣ ਲਗਾਤਾਰ ਬੈਠਾ ਡਿਊਟੀ ਤੇ। ਜੇ ਕੋਈ ਅਫਸਰ ਆ ਕੇ ਮੈਨੂੰ ਛੱਡੂਗਾ ਤਾਂ ਜਾਊਂਗਾ, ਅਦਰਵਾਈਜ਼ ਮੈਂ ਡਿਊਟੀ ਤੇ ਬੈਠਾ। ਸਾਡੇ ਜਿਹੜੇ ਅਫਸਰ ਨੇ ਹੋਰ ਪੰਜਾਹ ਪੰਜਾਹ ਸੱਠ ਸੱਠ ਘੰਟੇ ਡਿਊਟੀ ਤੇ ਬੈਠੇ ਨੇ। ਸਾਡੇ ਗਰੁੱਪ ਬਣਾਇਆ ਹੋਇਆ, ਗਰੁੱਪ ਦੇ ਵਿੱਚ ਮੈਸੇਜ ਆ ਰਹੇ ਨੇ, ਕੋਈ ਕਹਿੰਦਾ ਮੈਂ ਪੰਜਾਹ ਘੰਟੇ ਹੋ ਗਏ, ਕੋਈ ਸੱਠ ਘੰਟੇ ਹੋ ਗਏ, ਲਗਾਤਾਰ ਡਿਊਟੀ ਚੱਲ ਰਹੀ ਹੈ ਡਿਊਟੀ ਗ੍ਰਿਡਾਂ ਤੇ ਜੀ। ਤੇ ਪਰੇਸ਼ਾਨੀ ਬਹੁਤ ਹੋ ਰਹੀ ਹੈ, ਕਈ ਸਾਡੇ ਪਰੇਸ਼ਾਨ ਨੇ ਬੰਦੇ, ਕਈ ਬੰਦੇ ਮਤਲਬ ਕਿ ਖਾਣੇ ਪੀਣੇ ਤੋਂ ਜਾਂ ਹੋਰ ਕਾਸੇ ਤੋਂ ਸਾਰੇ ਪ੍ਰੋਬਲਮਾਂ ਦੇ ਵਿੱਚ ਨੇ ਵੀ ਪ੍ਰੋਬਲਮਾਂ ਕ੍ਰੀਏਟ ਹੋ ਰਹੀਆਂ ਨੇ।